ਹਾਂਜੀ, ਰਾਤ ਇੱਕ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਮੈਂ ਮੈਂ ਮੋਨੂ ਸਿੰਗਲਾ ਜੀ, ਭੀਖੀ ਦਾ ਰਹਿਣ ਵਾਲਾ। ਮੇਰੀ ਦੁਕਾਨ ਹੈ ਸ਼ਿਵਾ ਪੈਸਟੀਸਾਈਡ। ਇੱਥੇ ਸਾਨੂੰ ਅੱਜ ਸਾਢੇ ਛੇ ਕੁ ਵਜੇ ਕਿਸੇ ਬੰਦੇ ਦਾ ਫੋਨ ਆਇਆ ਸੁਬਾਹ, ਕਹਿੰਦਾ ਬਾਊ ਜੀ, ਕਹਿੰਦਾ ਆਪਣੀ ਦੁਕਾਨ ਦਾ ਸ਼ਾਇਦ ਸ਼ਟਰ ਟੁੱਟਾ ਲੱਗਦਾ, ਥੋੜ੍ਹੀ ਬਿਰਲ ਹੈ। ਜਦੋਂ ਅਸੀਂ ਆ ਕੇ ਦੇਖਿਆ, ਸ਼ਟਰ ਵਾਕਈ ਟੁੱਟਿਆ ਹੋਇਆ ਸੀ, ਜਿੰਦੇ ਸਾਰੇ ਟੁੱਟੇ ਹੋਏ ਸੀ ਅਤੇ ਦੁਕਾਨ ਦੇ ਲੋਕ ਦਰਾਜ ਸਾਰੇ ਭੰਨੇ ਹੋਏ ਨੇ। ਸਾਨੂੰ ਬਾਕੀ ਦੇਖਦੇ ਹਾਂ, ਹਜੇ ਤਾਂ ਜਿਹੜਾ ਅਨੁਮਾਨ ਹੈ ਉਹ ਬਾਰਾਂ ਪੰਦਰਾਂ ਹਜ਼ਾਰ ਰੁਪਏ ਦਾ ਹੀ ਲੱਗਿਆ। ਬਾਕੀ ਖੋਲ੍ਹ ਕੇ ਦੇਖਦੇ ਹਾਂ, ਚੈੱਕ ਕਰਾਂਗੇ ਵੀ ਕਿੰਨਾ ਕੁ ਨੁਕਸਾਨ ਹੈ। ਅਤੇ ਇਹ ਸਭ ਨਸ਼ੇੜੀ ਘੁੰਮ ਰਹੇ ਨੇ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਨੇ, ਕੀ ਨੇ, ਉਹ ਪੁਲਿਸ ਪ੍ਰਸ਼ਾਸਨ ਦੇਖੂਗਾ। ਲੇਕਿਨ ਸਾਨੂੰ ਕੁਛ ਹੋਰ ਵੀ ਪਤਾ ਲੱਗਿਆ ਵੀ ਭੀਖੀ ਦੇ ਵਿੱਚ ਕੁਛ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਵੀ ਕੋਈ ਗੜਬੜ ਹੋਈ ਸੀ ਔਰ ਅੱਠ ਦਸ ਦਿਨ ਪਹਿਲਾਂ ਤਿੰਨ ਚਾਰ ਦੁਕਾਨਾਂ ਦੇ ਵੀ ਉਦੋਂ ਵੀ ਜਿੰਦੇ ਟੁੱਟੇ ਗਏ ਸੀ। ਵੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਭਈ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਨਸ਼ੇੜੀ ਨੇ, ਇਹਨਾਂ ਦੇ ਕੋਈ ਕਾਰਵਾਈ ਪਾ ਕੇ ਇਹਨਾਂ ਚੀਜ਼ਾਂ ਦੇ ਠੱਲ੍ਹ ਪਾਈ ਜਾਵੇ।